ਮੁੱਖ ਮੰਤਰੀ Bhagwant Mann ਕੋਲੋਂ Kejriwal ਨੇ ਅਸਤੀਫਾ ਮੰਗਿਆ। ਛੇਤੀ ਹੀ Bhagwant Mann ਨੂੰ ਸੀਐਮ ਅਹੁਦੇ ਤੋਂ ਹਟਾਇਆ ਜਾ ਰਿਹਾ ਹੈ। ਆਖਰਕਾਰ ਇਹ ਚਰਚਾ ਕਿਉਂ ਸ਼ੁਰੂ ਹੋਈ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਗਗਨਦੀਪ ਸਿੰਘ। ਮੁੱਖ ਮੰਤਰੀ Bhagwant Mann ਕੋਲੋਂ Kejriwal ਨੇ ਅਸਤੀਫਾ ਮੰਗਿਆ। ਛੇਤੀ ਹੀ Bhagwant Mann ਨੂੰ ਸੀਐਮ ਅਹੁਦੇ ਤੋਂ ਹਟਾਇਆ ਜਾ ਰਿਹਾ ਹੈ। ਇਹ ਗੱਲ ਅਸੀਂ ਨਹੀਂ, ਸਗੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਮਜੀਠੀਆ ਵੱਲੋਂ ਦਾਅਵਾ ਕੀਤਾ ਗਿਆ। ਮਜੀਠੀਆ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਵੱਡਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ Kejriwal ਵੱਲੋਂ Bhagwant Mann ਤੋਂ ਅਸਤੀਫਾ ਮੰਗਿਆ ਗਿਆ। ਛੇਤੀ ਹੀ ਮੁੱਖ ਮੰਤਰੀ Bhagwant Mann ਨੂੰ ਸੀਐਮ ਅਹੁਦੇ ਉੱਤੋਂ ਹਟਾਇਆ ਜਾ ਰਿਹਾ ਹੈ। ਹੋਰ ਕੀ ਕੁਝ ਆਖਣਾ ਵਿਕਰਮ ਮਜੀਠੀਆ ਦਾ, ਆਓ ਪਹਿਲਾਂ ਉਹ ਸੁਣਦੇ ਹਾਂ।
Kejriwal ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ, ਤੂੰ ਵੀ ਦੇ ਦੀਂ। ਉਹ ਪਤਾ ਨਹੀਂ ਉਹਦਾ ਉਹਦੇ ਗਮ 'ਚ ਹੀ ਕੰਮ ਕਿੱਲੀ ਨੱਪਤੀ ਤੇ ਉਹ ਕਿੱਲੀ ਵੱਧ ਨੱਪੀ ਜਾਂਦੀ। ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਨਾ ਰਹਿੰਦਾ। ਗਮ 'ਚ ਹੀ ਦੱਬੀ ਆਏ ਕਿੱਲੀ, ਪਹਿਲਾਂ ਉਧਰ ਦੱਬਤੀ, ਚੌਪਾਲ ਚਲੇ ਗਏ, ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ। ਹੋਰ ਤਾਂ ਮਸਲਾ ਕੋਈ ਨਹੀਂ, ਬਟ ਖਬਰ ਇਹ ਹੈ ਕਿ ਸੀਐਮ ਸਾਹਿਬ ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ। ਪਹਿਲੀ ਗੱਲ, ਸ਼ਰਾਬ ਜਿਹੜੀ ਪੀਣੀ ਮਨਾ ਜਹਾਜ਼ ਤੇ, ਤੁਸੀਂ ਸ਼ਰਾਬ ਪੀਓ, ਕਿਉਂ ਕਾਰਵਾਈ ਨਹੀਂ ਕੀ? ਇਹਦੇ ਲਈ ਕਾਨੂੰਨ ਵੱਖਰੇ ਨੇ। ਫਿਰ ਜੇ ਤੁਸੀਂ ਡਿੱਗ ਗਏ ਤੇ ਦੱਸ ਦੇਣਾ ਸੀਗਾ। ਦੋ ਤਿੰਨ ਚੈਨਲ ਹੈਗੇ ਜਿਹੜੇ ਮਿੰਟ ਮਿੰਟ ਦੀ ਤੁਹਾਡੀ ਖਬਰ ਚਲਾਉਂਦੇ ਆ, ਉਹਨਾਂ ਨੂੰ ਪਤਾ ਨਹੀਂ ਕੀ ਹੋਇਆ। ਕੋਈ ਰੋਜ਼ਾਨਾ ਸਪੋਕਸਮੈਨ, ਉਹ ਵੀ ਬੜੀ ਕਿੱਲੀ ਨੱਪਦਾ ਹੁੰਦਾ, ਮੁੱਖ ਮੰਤਰੀ ਸਾਹਿਬ ਨੂੰ ਐ ਹੋ ਗਿਆ, ਹੋ ਗਿਆ, ਉਹ ਵੀ ਚੁੱਪ ਕਰ ਜਾਂਦੇ। ਦੱਸ ਤਾਂ ਦਿਓ ਭਾਈ। ਫਿਰ ਤੁਸੀਂ ਗਏ ਇਲਾਜ ਵਾਸਤੇ ਦਿੱਲੀ ਲੈ ਗਏ ਹੋ ਤੁਹਾਨੂੰ, ਫਿਰ ਉੱਥੇ ਚੈਨਲ ਵਾਲੇ ਪਹੁੰਚੇ, ਉਹਨਾਂ ਨੂੰ ਕਿਹਾ ਕਿ ਪਿੱਛੇ ਹਟ ਜਾਓ ਤੁਸੀਂ, ਕਿਸੇ ਨੇ ਖਬਰ ਨਹੀਂ ਲਾਣੀ। ਮੈਂ ਹੁਣ ਚੈਨਲ ਦਾ ਨਾਂ ਲਵਾਂ ਜਿਨ੍ਹਾਂ ਦੇ ਮਾਲਕਾਂ ਨੂੰ ਫੋਨ ਗਿਆ, ਮੈਨੂੰ ਆਪ ਉਹ ਵਿਚਾਰੇ ਦੱਸੀ ਜਾਂਦੇ ਯਾਰ ਸਾਨੂੰ ਬੜੇ ਦਬਕੇ ਵੱਜ ਰਹੇ। ਮੈਂ ਫਿਰ ਕਿਉਂ ਡਰਦੇ ਕਿਉਂ ਆ? ਡਰਦੇ ਤਾਂ ਨਹੀਂ, ਇਸ਼ਤਿਹਾਰ ਬੰਦ ਹੋ ਜਾਂਦਾ। ਮੈਂ ਤਾਂ ਜਮਾ ਸਹੀ ਗੱਲ ਕਰ ਰਿਹਾ, ਇਸ ਲਈ ਮੈਨੂੰ ਇਹ ਗੱਲ ਤੇ ਨਹੀਂ, ਉਹਨਾਂ ਨੂੰ ਵਿਚਾਰਿਆਂ ਨੂੰ ਸਿਹਤ ਜਾਬਤਾ ਹੋਵੇ, ਮਗਰ ਪ੍ਰੋਬਲਮ ਜਿਹੜੀ ਆ ਨਾ ਉਹ ਹੈ ਵੱਧ ਖਾਣ ਪੀਣ ਦੀ। ਉਹ ਤਾਂ ਭਾਈ ਇੱਥੇ ਉਹ ਲਾਉਣਾ ਪੈਣਾ ਉਹ ਮਫਲਰ ਮੁਫਲਰ ਮੂੰਹ ਤੇ, ਨਹੀਂ ਤਾਂ ਕੰਮ ਹਟਣਾ ਨਹੀਂ। ਤੇ ਪੰਜਾਬ ਦਾ ਕਾਹਦੇ ਲਈ ਖਰਚਾ ਕਰਾਈ ਜਾਂਦੇ ਇਹੋ ਜਿਹੇ ਪੁੱਠੇ ਸਿੱਧੇ ਕੰਮ ਦਾ? ਔਰ ਨਾਲੇ ਇਹਦੇ ਨਾਲ ਹੀ ਐਜੂਕੇਸ਼ਨ ਦੀ ਤਾਂ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਪੋਲ ਖੋਲਤੀ ਸੀ ਮੁੱਖ ਮੰਤਰੀ ਸਾਹਿਬ ਨੇ। ਵੈਸੇ ਤਾਂ ਹਰਜੋਤ ਬੈਂਸ ਨੇ ਵੀ ਖੋਲੀ ਹੈ ਕਿ ਤਿੰਨ ਸੌ ਟੀਚਰ ਪ੍ਰਮੋਟ ਕੀਤਾ, ਉਹਨਾਂ ਚੋਂ ਇੰਗਲਿਸ਼ 'ਚ ਪ੍ਰਮੋਟ ਕਰਦੇ, ਇੰਗਲਿਸ਼ ਪੜ੍ਹਾਈ ਕਦੇ ਨਹੀਂ ਉਹਨਾਂ ਨੇ, ਉਹਦਾ ਰੌਲਾ ਅੱਡ ਪੈਂਦਾ ਫਿਰਦਾ। ਤੇ ਹੁਣ ਹੈਲਥ ਦੀ ਖੋਲਤੀ। ਜੇ ਤੁਹਾਡਾ ਹੈਲਥ ਦਾ ਐਡਾ ਵਧੀਆ ਕੰਮ ਤੁਸੀਂ ਕੀਤਾ ਤੇ ਭਾਈ ਉੱਥੇ ਕਿਲੋਮੀਟਰ ਦੀ ਦੂਰੀ 'ਚ ਆਮ ਆਦਮੀ ਕਲੀਨਿਕ ਸੀ ਮੁੱਖ ਮੰਤਰੀ ਸਾਹਿਬ ਦਾ, ਉੱਥੋਂ ਇਲਾਜ ਹੋ ਜਾਂਦਾ, ਨਾਲੇ ਕੰਮ ਠੀਕ ਹੋ ਜਾਂਦਾ, ਨਾਲੇ ਅਸੀਂ ਵੀ ਕਹਿੰਦੇ ਕਿ ਵਾਕਈ ਇਲਾਜ ਵਧੀਆ ਹੋ ਗਿਆ। ਇਸ ਲਈ ਮੈਂ ਇੱਕ ਤਾਂ ਮੈਂ ਬਾਰ-ਬਾਰ ਕਹਿ ਦਿਆਂ, it's not a matter of joke, it is a matter of concern.
ਕਿ ਉਹ ਛੇਤੀ ਤੋਂ ਛੇਤੀ ਠੀਕ ਹੋਣ, ਮਗਰ ਐਟ the same time ਕਿ ਇਹ ਜੀ ਫਜ਼ੂਲ ਖਰਚੀ ਔਰ ਕਾਨੂੰਨ ਨੂੰ ਤੋੜਨਾ, ਮੈਂ ਉਹਦੀ ਜ਼ਰੂਰ ਉਹਨੂੰ ਕੰਡੈਮ ਕਰਦਾ, ਕਿਉਂਕਿ ਉੱਥੇ ਜਾ ਕੇ ਤੁਹਾਨੂੰ ਵੀ ਪਤਾ ਅਪੋਲੋ 'ਚ ਕਿਸੇ ਨੂੰ ਨੇੜੇ ਲੱਗਣ ਦੇ ਰਹੇ। ਵੈਸੇ ਮੈਂ ਫੋਟੋ ਦੇ ਦੂੰਗਾ, ਉਹ ਵੀ ਆਉਂਗਾ, ਪਹਿਲਾਂ ਇਹ ਇਹ ਨਾ ਕਰੇ ਫਿਰ ਮੈਂ ਦਊਂ। ਕੱਲ ਵੀ ਜਦੋਂ ਜਹਾਜ਼ 'ਚ ਵਾਪਸ ਗਏ ਆ, ਸੁਣ ਲਓ ਮੇਰੀ ਗੱਲ, ਇਹਨਾਂ ਨਾਲ ਅੱਠ ਦਸ ਕ ਬੰਦੇ ਸੀ। ਉਹਨਾਂ ਦਸਾਂ 'ਚ ਇੱਕ ਇਹਨਾਂ ਦੀ ਧਰਮ ਪਤਨੀ ਜੀ ਸਨ, ਇੱਕ ਇਹਨਾਂ ਦਾ ਬੇਟੀ ਸਨ, ਇੱਕ ਬਲਕਾਰ ਸਿੰਘ ਸੀ, ਸਤਨਾਮ ਸਿੰਘ ਸੀ। ਜੇ ਚਾਹਣਗੇ ਤਾਂ ਮੈਂ ਸਾਰਿਆਂ ਦੇ ਨਾਂ ਦੱਸ ਦੂੰ, ਮੇਰੀ ਖਬਰ ਕੱਚੀ ਨਹੀਂ, ਕਿਉਂਕਿ ਮੈਂ ਕੰਸਰਨਡ ਆ ਔਰ ਵਿਰੋਧੀ ਧਿਰ 'ਚ ਆ, ਮੇਰਾ ਕੰਮ ਹੈ ਧਿਆਨ ਰੱਖਣਾ ਕੰਸਰਨ।
ਸਰ, ਬਾਗਡੋਰ ਹੋਰ ਹੱਥ 'ਚ ਲੱਗਦਾ ਨਹੀਂ ਕਿ ਦੇਣੀ ਚਾਹੀਦੀ ਹੈ ਪੰਜਾਬ ਦੀ, ਜਿਵੇਂ ਸੀਐਮ ਬਦਲਿਆ?
ਕਹਿੰਦੇ ਚੱਕਰ ਹੀ ਉੱਥੋਂ ਪਿਆ,
ਹਾਂ।
ਸਰ, ਦਿੱਲੀ ਦੇ ਸੀਐਮ ਨਾਲ ਵੀ ਰਿਲੇਟਡ ਹੈਗਾ ਜੀ ਇਸ ਚੀਜ਼ ਨੂੰ ਲੈ ਕੇ ਅਰਵਿੰਦ ਕੇ ਅਰਵਿੰਦ।
ਚੱਕ ਚੱਕਰ ਚੱਕਰ ਹੀ ਕਹਿੰਦੇ ਉੱਥੋਂ ਸ਼ੁਰੂ ਹੋਇਆ ਜੀ। ਜਾਣਾ ਚੌਪਾਲ ਵਾਸਤੇ ਸੀ, ਨਿਊਜ਼ ਅਠਾਰਾਂ ਵਾਸਤੇ ਪਹਿਲਾਂ ਖਬਰ ਦੇ ਦਿੱਤੀ ਕਿ ਦਿੱਲੀ 'ਚ Kejriwal ਸਾਹਿਬ ਕਹਿੰਦੇ ਮੈਂ ਅਸਤੀਫਾ ਦੇ ਰਿਹਾ, ਤੂੰ ਵੀ ਦੇ ਦੀਂ। ਉਹ ਪਤਾ ਨਹੀਂ ਉਹਦਾ ਉਹਦੇ ਗਮ 'ਚ ਹੀ ਕੰਮ ਕਿੱਲੀ ਨੱਪਤੀ ਕਿ ਉਹ ਕਿੱਲੀ ਵੱਧ ਨੱਪੀ ਜਾਂਦੀ। ਤੁਹਾਨੂੰ ਪਤਾ ਹੈ ਜਦੋਂ ਜਿਹੜਾ ਨੱਪਦਾ ਉਹਨੂੰ ਪਤਾ ਕਿ ਫਿਰ ਅੰਦਾਜ਼ਾ ਨਹੀਂ ਨਾ ਰਹਿੰਦਾ, ਗਮ 'ਚ ਹੀ ਦੱਬੀ ਜਾਏ ਕਿੱਲੀ। ਪਹਿਲਾਂ ਉਧਰ ਦੱਬਤੀ, ਚੌਪਾਲ ਚਲੇ ਗਏ, ਫਿਰ ਉੱਥੋਂ ਦੱਬਦੇ ਦੱਬਦੇ ਚੰਡੀਗੜ੍ਹ ਆ ਕੇ ਤੇ ਬੁੜਕ ਕੇ ਉਹ ਡਿੱਗੇ। ਹੋਰ ਤਾਂ ਮਸਲਾ ਕੋਈ ਨਹੀਂ, ਬਟ ਖਬਰ ਇਹ ਹੈ ਕਿ ਸੀਐਮ ਸਾਹਿਬ ਨੂੰ ਬੜੀ ਛੇਤੀ ਕਹਿੰਦੇ ਹਟਾ ਦੇਣਾ। ਸਾਡਾ ਤਾਂ ਨੁਕਸਾਨ ਹੋਣਾ ਜੀ ਪੰਜਾਬ ਦਾ, ਐਕਸਾਈਜ਼ ਉਦੋਂ ਹੀ ਡਿੱਗ ਜਾਣਾ, ਰੈਵਨਿਊ ਮੈਨੂੰ ਲੱਗਦਾ ਇੱਕ ਵਾਰੀ ਤਾਂ ਵਧੂ ਝਟਕੇ ਨਾਲ ਗਮ 'ਚ, ਫਿਰ ਡਿੱਗ ਜੂ। ਨਹੀਂ, ਇਹ ਗੱਲ ਨਾ ਜੀ, ਤੁਸੀਂ ਸ਼ਾਇਦ ਮੇਰੀ ਗੱਲ ਸੁਣੀ ਨਹੀਂ, ਇਹ ਪੰਗਾ ਹੀ ਇੱਥੋਂ ਪਿਆ। ਅਸਲ ਗੁਨੇਗਾਰ ਹੀ Kejriwal ਸਾਹਿਬ ਨੇ। ਉਹਨਾਂ ਨੇ ਜਦ Bhagwant Mann ਸਾਹਿਬ ਨੂੰ ਕਿਹਾ ਕਿ ਮੈਂ ਅਸਤੀਫਾ ਦੇ ਦਿੱਤਾ, ਤੈਨੂੰ ਵੀ ਦੇਣਾ ਪੈਣਾ, ਤੇ ਕਹਿੰਦੇ ਉਸ ਤੋਂ ਬਾਅਦ ਜਿਹੜੀ ਅੱਠ ਪੀਐਮ ਤੋਂ ਬਾਅਦ ਵਾਲੀ ਕਹਾਣੀ ਸੀ ਉਹ ਦੋ ਪੀਐਮ ਤੇ ਸ਼ੁਰੂ ਹੋ ਗਈ ਔਰ ਮੁੜ ਕੇ ਕੰਮ ਨਹੀਂ ਰੁਕਿਆ।
ਉਹ ਕਹਿੰਦੇ ਕਿ ਸੁਖਬੀਰ ਦੇ ਹੋਰਾਂ ਉਹ ਕਹਿੰਦੇ।